ਘਰਦਿਆਂ ਅਤੇ ਪਿੰਡ ਵਾਲਿਆਂ ਦੀ ਮਰਜ਼ੀ ਤੋਂ ਬਿਨਾਂ ਮੁੰਡੇ ਨੇ ਵਿਆਹ ਕਰਵਾਇਆ ਸੀ। ਇਹ ਕੁੜੀ ਇਹਨਾਂ ਦੇ ਹੀ ਪਿੰਡ ਦੀ ਸੀ, ਇਸ ਕਰਕੇ ਵੀ ਲੋਕਾਂ ਦੇ ਵੱਲੋਂ ਇਸ ਵਿਆਹ ਤੇ ਇਤਰਾਜ਼ ਕੀਤਾ ਜਾ ਰਿਹਾ ਸੀ, ਪਰ ਮੁੰਡਾ ਅਤੇ ਕੁੜੀ ਨੇ ਕਿਸੇ ਦੀ ਨਹੀਂ ਸੁਣੀ ਅਤੇ ਜਾ ਕੇ ਵਿਆਹ ਕਰਵਾ ਲਿਆ। ਤੇਈ ਸਾਲਾ ਮੁੰਡਾ ਸੁਖਵੰਤ ਸਿੰਘ, ਜੋ ਕਿ ਪਿੰਡ ਬਹਾਵਲਵਾਲਾ ਦਾ ਰਹਿਣ ਵਾਲਾ ਸੀ, ਫਾਜ਼ਿਲਕਾ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ। ਹੁਣ ਉਸ ਦੀ ਜਾਨ ਜਾ ਚੁੱਕੀ ਹੈ। ਬੇਹੱਦ ਹੀ ਮਾੜੀ ਅਤੇ ਦੁਖਦ ਘਟਨਾ ਵਾਪਰੀ ਹੈ, ਜਿਸ ਤੋਂ ਬਾਅਦ ਪਿੰਡ ਵਾਲਿਆਂ ਸਮੇਤ ਪਰਿਵਾਰ ਵਾਲੇ ਵੀ ਕਾਫੀ ਪਰੇਸ਼ਾਨ ਨੇ। ਦੱਸ ਦਈਏ ਕਿ ਮੁੰਡਾ ਅਤੇ ਕੁੜੀ ਨੇ ਛੇ ਮਹੀਨੇ ਪਹਿਲਾਂ ਹੀ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾਇਆ ਸੀ ਅਤੇ ਇਹ ਵਿਆਹ ਅਦਾਲਤ ਦੇ ਵਿੱਚ ਕਰਵਾ ਲਿਆ ਗਿਆ ਸੀ। ਇਸ ਮਗਰੋਂ ਦੋਵੇਂ ਜਾਣੇ ਪਿੰਡ ਤੋਂ ਬਾਹਰ ਰਹਿਣ ਲੱਗ ਪਏ, ਪਰ ਇਹ ਵਿਆਹ ਮਹਿਜ਼ ਛੇ ਮਹੀਨੇ ਹੀ ਟਿਕ ਪਾਇਆ ਤੇ ਇਸ ਤੋਂ ਬਾਅਦ ਇਸ ਵਿਆਹ ਨੇ ਹੀ ਮੁੰਡੇ ਦੀ ਜਾਨ ਲੈ ਲਈ। ਇੱਕ ਮਹੀਨਾ ਪਹਿਲਾਂ ਹੀ ਸੁਖਵੰਤ ਸਿੰਘ ਦੇ ਪਿਤਾ ਜੀਤ ਸਿੰਘ ਦੀ ਅਚਾਨਕ ਜਾਨ ਚਲੀ ਜਾਂਦੀ ਹੈ, ਜਿਸ ਤੋਂ ਬਾਅਦ ਮੁੰਡਾ ਅਤੇ ਕੁੜੀ ਦੋਵੇਂ ਜਾਣੇ ਪਿੰਡ ਵਾਪਸ ਆ ਜਾਂਦੇ ਨੇ। ਇੱਥੇ ਆਉਣ ਤੋਂ ਬਾਅਦ ਨਵੀਂ ਵਿਆਹੀ ਇਸ ਲਾੜੀ ਨੂੰ ਲੱਗਦਾ ਹੈ ਕਿ ਮੈਂ ਸਹੁਰੇ ਘਰ ਦੇ ਵਿੱਚ ਨਹੀਂ ਰਹਿਣਾ ਚਾਹੁੰਦੀ, ਮੈਂ ਇੱਥੇ ਨਹੀਂ ਕੱਟ ਸਕਦੀ, ਜਿਸ ਤੋਂ ਬਾਅਦ ਉਹ ਅਲੱਗ ਰਹਿਣ ਦੀ ਡਿਮਾਂਡ ਰੱਖਦੀ ਹੈ। ਇਸ ਮਗਰੋਂ ਸੁਖਵੰਤ ਸਿੰਘ ਤੋਂ ਵੀ ਉਹ ਵੱਖ ਰਹਿਣ ਦੇ ਲਈ ਦਬਾਅ ਪਾਉਂਦੀ ਰਹੀ, ਪਰ ਇਸ ਦੇ ਕਾਰਨ ਹੀ ਇਹ ਮੁੰਡਾ ਪਰੇਸ਼ਾਨ ਹੋ ਗਿਆ ਸੀ ਤੇ ਅੱਜ ਉਹ ਇਸ ਦੁਨੀਆ ਦੇ ਵਿੱਚ ਨਹੀਂ। ਤੇਰਾਂ ਮਈ ਨੂੰ ਸੁਖਵੰਤ ਬਿਨਾਂ ਕਿਸੇ ਨੂੰ ਦੱਸੇ ਘਰ ਤੋਂ ਚਲਾ ਗਿਆ। ਘਰ ਦੇ ਘਰੇਲੂ ਝਗੜਿਆਂ ਦੇ ਕਾਰਨ, ਕਲੇਸ਼ ਦੇ ਕਾਰਨ ਅਤੇ ਲਵ ਮੈਰਿਜ ਹੋਣ ਤੋਂ ਬਾਅਦ ਵੀ ਸਾਰਿਆਂ ਦੇ ਨਾਲ ਵਿਰੋਧ ਕਰਕੇ ਜਿਸ ਕੁੜੀ ਦੇ ਨਾਲ ਉਹਨੇ ਵਿਆਹ ਕੀਤਾ ਸੀ, ਉਸ ਦੇ ਨਾਲ ਵੀ ਉਹਦੀ ਅਣਬਣ ਰਹਿਣ ਲੱਗ ਪਈ ਸੀ, ਕਿਉਂਕਿ ਕੁੜੀ ਹੁਣ ਸਹੁਰੇ ਘਰ ਦੇ ਵਿੱਚ ਇੱਕੋ ਪਿੰਡ ਦੇ ਵਿੱਚ ਇੱਥੇ ਨਹੀਂ ਰਹਿਣਾ ਚਾਹੁੰਦੀ ਸੀ। ਤਾਂ ਖੈਰ, ਇਸ ਮਗਰੋਂ ਤੇਰਾਂ ਮਈ ਨੂੰ ਸੁਖਵੰਤ ਜਦੋਂ ਘਰ ਤੋਂ ਗਿਆ ਤਾਂ ਉਸ ਦੀ ਮ੍ਰਿਤਕ ਦੇਹ ਬਰਾਮਦ ਹੁੰਦੀ ਹੈ। ਦੇਹ ਨੂੰ ਸਰਕਾਰੀ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰੱਖ ਦਿੱਤਾ ਗਿਆ ਹੈ, ਜਿੱਥੇ ਥਾਣਾ ਇੰਚਾਰਜ ਦਵਿੰਦਰ ਸਿੰਘ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ, ਪਰ ਮਹਿਜ਼ ਛੇ ਮਹੀਨੇ ਦੇ ਵਿੱਚ ਹੀ ਕਿਹਾ ਜਾ ਰਿਹਾ ਹੈ ਕਿ ਇਹ ਪਤੀ ਆਪਣੀ ਪਤਨੀ ਤੋਂ ਤੰਗ ਆ ਗਿਆ ਅਤੇ ਦੁਨੀਆ ਛੱਡ ਗਿਆ। ਇਸ ਮੌਕੇ ਤੇ ਮੁੰਡੇ ਦੇ ਭਰਾ ਦੇ ਵੱਲੋਂ ਹੋਰ ਕੀ ਕੁਝ ਦੱਸਿਆ ਗਿਆ ਹੈ, ਜਾਣਦੇ ਹਾਂ।
ਕੀ ਹੋਈ ਬਾਈ ਜੀ?
ਗੱਲਬਾਤ ਇਹਦਾ ਮੀਆਂ ਬੀਬੀ ਦਾ ਝਗੜਾ ਸੀਗਾ ਜੀ। ਉਹ ਰਹਿਣਾ ਨਹੀਂ ਚਾਹੁੰਦੀ ਸੀਗੀ ਇੱਥੇ ਪਿੰਡ, ਕਹਿੰਦੀ ਪਿੰਡ ਨਹੀਂ ਰਹਿੰਦੀ, ਪਾਸੇ ਜਿੱਥੇ ਮਰਜ਼ੀ ਰਹਿ ਲਾ।
ਹੂੰ ਹੂੰ
ਠੀਕ ਆ। ਇਹ ਕਹਿੰਦਾ ਸੀਗਾ ਵੀ ਮੈਨੂੰ ਦਿੱਕਤ ਆਉਂਦੀ ਹੈਗੀ, ਮੈਂ ਨਹੀਂ ਰਹਿ ਸਕਦਾ ਬਾਹਰ, ਵੀ ਮੈਂ ਖਰਚਾ ਨਹੀਂ ਕੱਢ ਸਕਦਾ ਘਰ ਦਾ, ਵੀ ਮੈਂ ਕਿਰਾਇਆ ਭਰਾਂ ਕੇ ਵੀ ਘਰ ਦਾ ਖਰਚਾ ਕੱਢਾਂ ਕਿ ਵੀ ਤੇਰੇ ਖਰਚੇ ਚੱਕਾਂ।
ਹੂੰ ਹੂੰ
ਠੀਕ ਆ। ਉਹ ਪ੍ਰੈਸ਼ਰ ਪਾਉਂਦੀ ਸੀ ਇਹਦੇ ਤੇ ਬਹੁਤ।
ਕਿਸੇ ਤਰ੍ਹਾਂ ਦਾ?
ਸ਼ੱਕ ਉਹਨਾਂ ਦਾ ਹੀ ਹੈ ਜੀ, ਉਹਨਾਂ ਦਾ। ਉਹਦੀ ਮਾਂ ਵੀ ਧਮਕੀਆਂ ਦਿੰਦੀ ਸੀਗੀ, ਉਹ ਵੀ ਧਮਕੀਆਂ ਦਿੰਦੀ ਸੀਗੀ।
ਹੂੰ ਹੂੰ
ਠੀਕ ਆ।
ਉਹਨੇ ਜਿੰਨੇ ਵਾਰੀ ਵੀ ਧਮਕੀ ਦਿੱਤੀ ਆ, ਤੈਨੂੰ ਬਰਬਾਦ ਕਰ ਦਿਆਂਗੇ ਅਸੀਂ, ਐਂ ਕਰ ਦਿਆਂਗੇ, ਉਹਦੀ ਮਾਂ ਨੇ ਇਹ ਗੱਲ ਕਹੀ ਹੈ ਜੀ।
ਕੁੜੀ ਕਿੱਥੋਂ ਦੀ ਸੀ?
ਕੁੜੀ ਬਾਹ ਵਾਲੇ 'ਚ ਰਹਿਣ ਵਾਲੇ ਜੀ, ਕਿੱਲਿਆਂ ਪਿਛਲਾ ਪਿੰਡ ਬਾ ਕਿੱਲਿਆਂ ਵਾਲੀ ਨਹੀਂ ਜਾਂਦੇ।
ਕੀ ਨਾਮ ਕੀ ਹੈ ਤੁਹਾਡੇ ਭਰਾ ਦਾ?
ਸੁਖਵੰਤ ਸਿੰਘ ਹੈ ਜੀ।
ਕਿੰਨਾ ਟਾਈਮ ਹੋ ਗਿਆ ਮੈਰਿਜ ਨੂੰ?
ਮੈਰਿਜ।
ਕੀ ਮੰਗ ਕਰਦੇ ਹੋ ਜੀ ਕਾਰਵਾਈ ਦੀ?
ਇਨਸਾਫ ਚਾਹੀਦਾ ਜੀ ਆਪਾਂ ਨੂੰ, ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ। ਉਹਨਾਂ ਨੇ ਧੱਕਾ ਕੀਤਾ ਮੇਰੇ ਭਰਾ ਨਾਲ।
ਕਿੰਨਾ ਕਿੰਨਾ ਨੇ ਜੀ, ਕਿਹੜੇ ਕਿਹੜੇ ਨਾਮ?
ਉਹਦੀ ਮਾਂ ਹੈ ਜੀ ਤੇ ਇੱਕ ਕੁੜੀ ਆਪ ਆ ਉਹ।
ਠੀਕ ਹੈ ਜੀ, ਠੀਕ।
ਹਾਂਜੀ।
ਹਾਂਜੀ। ਕੱਲ ਮਿਤੀ ਚੌਦਾਂ ਪੰਜ ਪੱਚੀ ਨੂੰ ਅਹ, ਕਮਲਜੀਤ ਕੌਰ ਪਤਨੀ ਜੀਤ ਸਿੰਘ ਵਾਸੀ ਬਾਵਲਾ ਨੇ ਇੱਕ ਗੁੰਮਸ਼ੁਦਗੀ ਦੀ ਤਲਖਾ- ਤ- ਦਰਖਾਸਤ ਦਿੱਤੀ ਵੀ ਮੇਰਾ ਲੜਕਾ ਜਿਹੜਾ ਸੁਖਵੰਤ ਸਿੰਘ ਪੁੱਤਰ ਜੀਤ ਸਿੰਘ ਵਾਸੀ ਬਾਵਲ ਹੈ, ਜਿਹੜਾ ਪੰਜ ਪੰਜ ਤਰੀਕ ਤੋਂ ਜਿਹੜਾ ਗਾਇਬ ਹੈ, ਜਿਹਨੇ ਲੜਕੀ ਇਹਨਾਂ ਦੇ ਪਿੰਡ ਦੀ ਹੈ ਸੁਮਨਦੀਪ ਕੌਰ ਪਤਨੀ ਕੁਲਦੀਪ ਸਿੰਘ ਵਾਸੀ ਬਾਵਲਾ ਨਾਲ ਛੇ ਮਹੀਨੇ ਪਹਿਲਾਂ ਲੜਕੀ ਸਿਮਨਦੀਪ ਕੌਰ ਪਤਨੀ ਕੁਲਦੀਪ ਸਿੰਘ ਵਾਸੀ ਬਾਵਲਾ ਨਾਲ ਕੋਰਟ ਮੈਰਿਜ ਕਰਵਾਈ ਸੀਗੀ। ਇਹ ਛੇ ਮਹੀਨੇ ਤੋਂ ਪਹਿਲਾਂ ਕਿਤੇ ਬਾਹਰ ਰਹਿੰਦੇ, ਕਰੀਬ ਦਸ ਦਿਨ ਪਹਿਲਾਂ ਇੱਥੇ ਬਾਵਲੇ ਆਏ ਸੀਗੇ ਤੇ ਤੇਰਾਂ ਤਰੀਕ ਤੋਂ ਇਹ ਗਾਇਬ ਸੀ ਮੁੰਡਾ। ਚੌਦਾਂ ਤਰੀਕ ਨੂੰ ਇਹਦੀ ਮਾਤਾ ਨੇ ਸਾਨੂੰ ਗੁੰਮਸ਼ੁਦਗੀ ਦੀ ਇਤਲਾਹ ਦਿੱਤੀ ਵੀ ਮੇਰਾ ਲੜਕਾ ਘਰੋਂ ਆਪਦੀ ਮਿਸਿਜ਼ ਨਾਲ ਤੇ ਪਰਿਵਾਰ ਨਾਲ ਲੜ ਕੇ ਕਿਤੇ ਚਲਾ ਗਿਆ ਹੈ ਤੇ ਜਿਹੜਾ ਲੱਭ ਨਹੀਂ ਰਿਹਾ। ਅੱਜ ਜਿਹੜੀ ਇਹਦੀ ਮਾਤਾ ਨੇ ਆ ਕੇ ਸਾਨੂੰ ਬਿਆਨ ਲਿਖਾਇਆ ਕਿ ਮੇਰਾ ਲੜਕਾ ਜਿਹੜਾ ਹੈ ਅਹ ਬਾਵਲੇ ਆਪਣੇ ਅਮਰਪੁਰੇ ਤੋਂ ਭਾਗੂ ਰੋਡ ਤੇ ਕਿੱਕਰਾਂ ਦੇ ਵਿੱਚ ਕਿਤੇ ਉਹਨੇ ਆਪਦੇ ਆਪਦੇ ਘਰ ਵਾਲੀ ਤੋਂ ਤੇ ਉਹਦੇ ਪਰਿਵਾਰ ਤੋਂ ਦੁਖੀ ਹੋ ਕੇ ਜਿਹਨੇ ਆਪਦਾ ਇਹਦੀ ਡੈੱਡ ਬੋਡੀ ਅਸੀਂ ਕਬਜ਼ੇ 'ਚ ਲੈ ਲਈ ਹੈ, ਡੈੱਡ ਬੋਡੀ ਮੋਰਚੇ 'ਚ ਰਖਾਵਾਂਗੇ ਤੇ ਬਣਦੀ ਕਾਰਵਾਈ ਕਰਾਂਗੇ।